ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਘੁੰਮਣ ਤੇਰੀ ਸੋਚ
ਅਸੀਂ ਇਹ ਰੋਡ ਸ਼ੋਅ ਅਕਾਲੀ ਦਲ ਵੱਲੋਂ ਕੱਢਿਆ ਗਿਆ ਜੀ। ਇਹ ਜਿਹੜੀਆਂ ਜਿਮਨੀ ਚੋਣਾਂ ਉੱਨੀ ਤਰੀਕ ਨੂੰ ਹੋਣ ਜਾ ਰਹੀਆਂ ਜੀ ਵੈਸਟ ਹਲਕੇ ਦੇ ਵਿੱਚ, ਇਹ ਕੱਢਿਆ ਗਿਆ ਜੀ। ਅਸੀਂ ਜਿਹੜੀ ਆਪਣਾ ਅਸੀਂ ਨੌਜਵਾਨਾਂ ਦਾ ਜਿਹੜਾ ਜੋਸ਼ ਹੈ, ਉਹ ਸਾਡਾ ਜੋਸ਼ ਅਸੀਂ ਇੱਕ ਅਸੀਂ ਜੋ ਚਾਹੁੰਦੇ ਹਾਂ ਕਿ ਜਿਵੇਂ ਸਾਨੂੰ ਸਭ ਅਸੀਂ ਸਭ ਜਾਣਦੇ ਹਾਂ ਕਿ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਜੀ ਜਿਹੜੇ ਸਾਡੇ ਕੈਂਡੀਡੇਟ ਨੇ ਲੁਧਿਆਣਾ ਵੈਸਟ ਦੇ, ਉਹਨਾਂ ਦਾ ਮਨੋਬਲ ਵਧਾਉਣ ਦੇ ਲਈ, ਉਹਨਾਂ ਨੂੰ ਇੱਕ ਇਹ ਅਹਿਸਾਸ ਦਿਲਾਉਣ ਦੇ ਲਈ ਕਿ ਸਾਡਾ ਜਿਹੜਾ ਸਾਡਾ ਜੋਸ਼ੀਲਾ ਯੂਥ ਹੈ ਪੰਜਾਬ ਦਾ, ਲੁਧਿਆਣੇ ਸ਼ਹਿਰ ਦਾ, ਹਲਕੇ ਵੈਸਟ ਦਾ, ਉਹ ਤੁਹਾਡੇ ਨਾਲ ਹੈ, ਤੁਹਾਡੀ ਸਪੋਰਟ ਦੇ ਵਿੱਚ ਹੈ। ਇਹ ਜਿਹੜਾ ਪਿੱਛੇ ਤੁਸੀਂ ਮੇਰੇ ਕਾਫਲਾ ਦੇਖ ਰਹੇ ਹੋ, ਇਹ ਸਾਰੇ ਆਪਣੇ ਭਰਾ ਹਲਕੇ ਵੈਸਟ ਤੋਂ, ਲੁਧਿਆਣੇ ਸ਼ਹਿਰ ਤੋਂ ਇਕੱਠੇ ਹੋਏ ਨੇ ਘੁੰਮਣ ਸਾਹਿਬ ਦੀ ਸਪੋਰਟ ਦੇ ਲਈ, ਅਕਾਲੀ ਦਲ ਦੀ ਸਪੋਰਟ ਦੇ ਲਈ। ਇਹ ਜਿਹੜੇ ਬਾਹਰੀ ਦੇ ਹੰਕਾਰੀ ਲੋਕੀ ਜਿਹੜੀ ਸਾਡੇ ਪੰਜਾਬ ਤੇ ਕਬਜ਼ਾ ਕਰਕੇ ਬੈਠੇ ਨੇ, ਸਾਡਾ ਬਸ ਇੱਕ ਇਹੀ ਮੋਟਿਵ ਹੈ ਕਿ ਅਸੀਂ ਇਹ ਬਾਹਰੀ ਦੇ ਹੰਕਾਰੀ ਲੋਕਾਂ ਨੂੰ ਪੰਜਾਬ ਤੋਂ ਬਾਹਰ ਚੱਕ ਕੇ ਮਾਰੀਏ। ਇਹਨਾਂ ਨੇ ਲਾਅ ਐਂਡ ਆਰਡਰ ਦਾ ਜਿਹੜਾ ਸਾਡੇ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਬਣਾਤੀ ਹੈ ਸਾਡੇ ਲੁਧਿਆਣੇ ਸ਼ਹਿਰ ਦੀ, ਸਾਨੂੰ ਇਹ ਪੂਰਾ ਆਸ਼ਵਾਸਨ ਹੈ ਕਿ ਜਦੋਂ ਘੁੰਮਣ ਸਾਹਿਬ ਵਰਗੇ ਐਮਐਲਏ ਸਾਨੂੰ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਮਿਲ ਜਾਣਗੇ ਤੇ ਜਦੋਂ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ, ਬਿਲਕੁਲ ਸਾਰੀ ਸਥਿਤੀਆਂ, ਸਾਰੀ ਗਤੀਵਿਧੀਆਂ ਬਿਲਕੁਲ ਸੁਧਰ ਜਾਣਗੀਆਂ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਦੋ ਹਜ਼ਾਰ ਜਿਹੜੀ ਇਹ ਇਲੈਕਸ਼ਨ ਉੱਨੀ ਜੂਨ ਉੱਨੀ ਜੂਨ ਹੋਣ ਜਾ ਰਹੀ ਹੈ, ਉਹਦੇ 'ਚ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਸਤਿਕਾਰਯੋਗ ਕੈਂਡੀਡੇਟ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਜੀ ਨੇ, ਉਹ ਬਿਲਕੁਲ ਬੜੀ ਹਾਈ ਲੀਡ ਤੋਂ ਜਿੱਤਣ ਤੇ ਜਿਹੜੇ ਦੋਨੋਂ ਜਿਹੜੇ ਦੋਨੋਂ ਤਿੰਨੋਂ ਕੈਂਡੀਡੇਟ ਨੇ ਦੂਸਰੀ ਪਾਰਟੀਆਂ ਦੇ, ਉਹਨਾਂ ਨੂੰ ਇੱਕ ਵੱਡੀ ਗਿਣਤੀ ਨਾਲ, ਵੱਡੇ ਮਾਰਜਨ ਨਾਲ ਉਹਨਾਂ ਨੂੰ ਹਾਰ ਦੇਣ ਤੇ ਇੱਕ ਸਾਡੇ ਵੈਸਟ ਹਲਕੇ ਦੀ ਸੁਧਾਰ ਕਰਨ। ਇਹੀ ਸਾਨੂੰ ਉਮੀਦ ਹੈ ਤੇ ਸਾਨੂੰ ਵਿਸ਼ਵਾਸ ਹੈ ਕਿ ਇਹੀ ਚੀਜ਼ ਹੋਣ ਵਾਲੀ ਹੈ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਰੋਡ ਸ਼ੋਅ ਕੱਢਿਆ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਰੋਡ ਸ਼ੋਅ ਨਹੀਂ ਹੈ, ਇਹ ਜਸਟ ਅਸੀਂ ਨੌਜਵਾਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਪਿਛਲੇ ਦੋ ਦਿਨਾਂ ਤੋਂ ਇੱਥੇ ਲੁਧਿਆਣੇ ਦੇ ਵਿੱਚ ਡੇਰੇ ਲਾ ਕੇ ਤੇ ਨੌਜਵਾਨ ਵਰਗ ਨੂੰ ਗੁੰਮਰਾਹ ਕਰ ਰਿਹਾ, ਝੂਠ ਪਰੋਸ ਰਿਹਾ, ਉਸ ਚੀਜ਼ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਇੱਕ ਜਸਟ ਗੇੜਾ ਲਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਸਕੇ।
ਹੂੰ
ਆ ਤੁਸੀਂ ਵੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸਾਡੇ ਭਗਵੰਤ ਮਾਨ ਦੇ ਝੂਠ ਦੇ ਖਿਲਾਫ ਸੱਚਾਈ ਨੂੰ ਸਾਹਮਣੇ ਲਿਆਉਣ ਵਾਸਤੇ, ਜਿਹੜੇ ਵੀ ਕੈਂਡੀਡੇਟ ਚੋਣ ਲੜ ਰਹੇ ਆ ਉਹਨਾਂ ਦੇ ਵਿਜ਼ਨ ਨੂੰ ਅੱਗੇ ਲੈ ਕੇ ਆਉਣ ਵਾਸਤੇ, ਉਹਨਾਂ ਦੀ ਸੋਚ ਨੂੰ ਅੱਗੇ ਲੈਣ ਲੈ ਕੇ ਆਉਣ ਵਾਸਤੇ, ਲੋਕਾਂ ਨੂੰ ਜਿਹੜਾ ਜਾਗਰੂਕ ਕਰਨ ਵਾਸਤੇ ਅਸੀਂ ਇੱਕ ਮਾਰਚ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਵਿੱਚ ਆਪ ਮੁਹਾਰੇ ਜਿਹੜੇ ਨੌਜਵਾਨ ਜੁੜ ਰਹੇ ਆ, ਇੱਕ ਗੱਲ ਦੀ ਗਵਾਹੀ ਭਰਦੇ ਆ ਕਿ ਆਉਣ ਵਾਲੀ ਜਿਹੜੀ ਉੱਨੀ ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ, ਨੌਜਵਾਨ ਵਰਗ ਵਿਕਾਸ ਨੂੰ, ਨੌਜਵਾਨ ਵਰਗ ਸੋਚ ਨੂੰ, ਨੌਜਵਾਨ ਵਰਗ ਲਿਆਕਤ ਨੂੰ ਵੋਟ ਪਾਉਣ ਜਾ ਰਿਹਾ। ਇੱਥੇ ਬਾਹਰੀ ਤੇ ਹੰਕਾਰੀ ਕੈਂਡੀਡੇਟ ਨੇ ਜਿਹੜੇ, ਜਿਨ੍ਹਾਂ ਨੇ ਦੋ ਦੋ ਹਜ਼ਾਰ ਕਰੋੜ ਦੇ ਘਪਲੇ ਕੀਤੇ, ਜਿਨ੍ਹਾਂ ਨੇ ਦਿੱਲੀ ਦਾ ਪੰਜਾਬ ਤੇ ਰਾਜ ਕਰਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੂੰ ਭਜਾਉਣ ਤੇ ਆਪਣੇ ਲੁਧਿਆਣੇ ਵਾਲੇ ਲੋਕ ਆ ਜਿਹੜੇ ਆਪਦੇ ਲੋਕਲ ਕੈਂਡੀਡੇਟ ਨੂੰ, ਹਰ ਦੁੱਖ ਸੁੱਖ ਦੇ ਵਿੱਚ ਨਾਲ ਖੜਨ ਵਾਲੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ ਉੱਨੀ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਬਾਹਰ ਆਉਣਗੇ। ਤੇ ਲੁਧਿਆਣਾ ਚੋਣ ਦੇ ਵਿੱਚੋਂ ਉਸ ਹੰਕਾਰੀ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿਨੇ ਪੰਜਾਬੀਆਂ ਨੂੰ ਝੂਠ ਮਾਰ ਕੇ ਗੁੰਮਰਾਹ ਕੀਤਾ, ਜਿਨੇ ਨੌਜਵਾਨ ਨੂੰ ਨਸ਼ਿਆਂ ਦੇ ਮੁੱਦੇ ਤੇ, ਸਿੱਖਿਆ ਦੇ ਮੁੱਦੇ ਤੇ, ਡਿਵੈਲਪਮੈਂਟ ਦੇ ਮੁੱਦੇ ਤੇ ਗੁੰਮਰਾਹ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦੇ ਕਿ ਜਿਹੜਾ ਤੁਹਾਡਾ ਹੰਕਾਰ ਦਾ ਧੌਣ ਦੇ ਵਿੱਚ ਕਿੱਲਾ ਨਾ, ਆ ਜਿਹੜੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਜੁੜੇ ਆ ਲੁਧਿਆਣੇ ਦੇ ਵਿੱਚ, ਤੁਹਾਡੀ ਇਹ ਧੌਣ ਦਾ ਕਿੱਲਾ ਅਸੀਂ ਨੌਜਵਾਨ ਕੱਢ ਕੇ ਜਾਵਾਂਗੇ।
ਓਕੇ ਜੀ।
ਸ਼੍ਰੋਮਣੀ
ਤਰਾਸਦੀ ਦੀ ਗੱਲ ਆਪਾਂ ਕਹਿ ਸਕਦੇ ਹਾਂ, ਜਿਹੜੀ ਅਸੀਂ ਗੱਲ ਕਰਦੇ ਨਾ ਬਾਹਰੀ ਤੇ ਪੰਜਾਬੀ, ਅਸੀਂ ਇਸੇ ਕਰਕੇ ਕਹਿ ਰਹੇ ਹਾਂ ਕਿ ਮੁੱਦਿਆਂ ਦੀ ਰਾਜਨੀਤੀ ਲੁਧਿਆਣੇ ਦੇ ਲੋਕਾਂ ਨੂੰ ਅਪੀਲ ਕਰਨ ਵਾਸਤੇ ਇਕੱਠੇ ਹੋਏ ਕਿ ਆਪਾਂ ਵੇਖੀਏ ਕਿ ਆਪਣਾ ਤੇ ਬਗਾਨਾ ਕੌਣ ਹੈ, ਉਹਦੇ ਵਿਚਲਾ ਫਰਕ ਕਰਨ ਦਾ ਸਮਾਂ ਆ ਗਿਆ।
ਜੀ।
ਕਿੱਡੀ ਤਰਾਸਦੀ ਦੀ ਗੱਲ ਹੈ ਕਿ ਸਾਡੇ ਜਿਹੜੇ ਇੱਥੋਂ ਚੋਣ ਲੜ ਰਹੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਸੰਜੀਵ ਅਰੋੜਾ ਜੀ, ਉਹਨਾਂ ਨੂੰ ਸਾਡੇ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਜਿਹੜੀਆਂ ਅੱਜ ਚੋਣਾਂ ਹੋ ਰਹੀਆਂ ਨੇ, ਜੇ ਭਾਵੇਂ ਰਾਜ ਸਭਾ ਦੇ ਵਿੱਚ ਗਏ ਤੇ ਚਾਹੇ ਅੱਜ ਵਿਧਾਨ ਸਭਾ ਦਾ ਮੈਂਬਰ ਬਣਨ ਵਾਸਤੇ, ਇਸ ਸੰਵਿਧਾਨ ਨੂੰ ਲਾਗੂ ਕਰਾਉਣ ਵਾਸਤੇ, ਵੋਟ ਦਾ ਅਧਿਕਾਰ ਦਿਵਾਉਣ ਵਾਸਤੇ ਜਿਹੜੇ ਕਰਤਾਰ ਸਿੰਘ ਸਰਾਭੇ ਵਰਗੇ ਸਾਡੇ ਨੌਜਵਾਨਾਂ ਨੇ ਸ਼ਹਾਦਤਾਂ ਦਿੱਤੀਆਂ ਹੋਣ, ਅੱਜ ਸਾਡੇ ਹਾਕਮ ਨੂੰ, ਅੱਜ ਸੱਤਾ ਦੇ ਵਿੱਚ ਲਾਲਚ, ਸੱਤਾ ਦੇ ਹੰਕਾਰ ਦੇ ਵਿੱਚ ਅੰਨੇ ਹੋਏ ਸਾਡੇ ਆਗੂਆਂ ਨੂੰ ਸਾਡੇ ਜੇ ਨਾਇਕਾਂ ਦਾ ਨਹੀਂ ਪਤਾ, ਜੇ ਨਾਇਕਾਂ ਦਾ ਨਹੀਂ ਪਤਾ ਤੇ ਸਾਡੀ ਨੌਜਵਾਨੀ ਦੀ ਸਾਰ ਕਦੋਂ ਲੈਣਗੇ?
ਲੈ ਲਓ ਯਾਰ।
ਇਸੇ ਕਰਕੇ ਸਾਡਾ ਮੰਤਵ ਹੈ ਕਿ ਜਿਹੜੇ ਬਾਹਰੀ ਝੂਠੇ ਮਕਾਰ ਠੱਗ ਟਾਈਪ ਦੇ ਬੰਦੇ ਨੇ, ਇਹਨਾਂ ਨੂੰ ਭਜਾਉਣ ਦਾ ਸਮਾਂ ਤੇ ਆਪਦੇ ਲੋਕਲ ਕੈਂਡੀਡੇਟ ਨੂੰ ਜਿਤਾਉਣ ਦਾ ਸਮਾਂ ਆ ਗਿਆ।
ਸਰ, ਇਸ ਗੱਲ ਤੋਂ ਮਾਫੀ ਮੰਗਣੀ ਚਾਹੀਦੀ ਹੈ ਉਹਨਾਂ ਨੂੰ।
ਬਿਲਕੁਲ ਮੰਗਣੀ ਚਾਹੀਦੀ ਜੀ। ਤੁਸੀਂ ਦੱਸੋ ਵੀ ਕਿੱਡੀ ਹੈਰਾਨਗੀ ਦੀ ਗੱਲ ਹੈ। ਦੇਖੋ, ਇਤਿਹਾਸ ਕਿਸੇ ਕੌਮ ਦਾ ਸਰਮਾਇਆ, ਜੇ ਸਾਡੇ ਆਗੂ ਨਹੀਂ ਸਾਡੇ ਇਤਿਹਾਸ ਤੋਂ ਵਾਕਿਫ ਤੇ ਸਾਨੂੰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਗੇ? ਸੋ ਇਸ ਕਰਕੇ ਇਹੋ ਜਿਹੇ ਆਗੂ ਹੈ ਜਿਹੜੇ ਇਹਨਾਂ ਦਾ ਪੰਜਾਬ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਨਾ ਇਹਨਾਂ ਨੂੰ ਪੰਜਾਬ ਦਾ ਦਰਦ ਹੈ, ਨਾ ਪੰਜਾਬ ਦੇ ਇਤਿਹਾਸ ਨਾਲ ਕੋਈ ਲੈਣ ਦੇਣਾ, ਇਹ ਸਿਰਫ ਆਪਦੀਆਂ ਰੋਟੀਆਂ ਸੇਕਣ ਆਏ ਨੇ। ਇਸ ਕਰਕੇ ਇਹਨਾਂ ਨੂੰ ਭਜਾਉਣ ਦਾ ਸਮਾਂ ਆ ਗਿਆ।
ਓਕੇ।
ਜਸ਼ਨ ਔਲਖ ਹੈ ਜੀ, ਮੈਂ ਐਸਓਆਈ ਮਾਲਵਾ ਜ਼ੋਨ ਇੱਕ ਦਾ ਪ੍ਰੈਜ਼ੀਡੈਂਟ ਹਾਂ ਤੇ ਅੱਜ ਅਸੀਂ ਇੱਥੇ ਸਰਦਾਰ ਪਰਉਪਕਾਰ ਸਿੰਘ ਜੀ ਘੁੰਮਣ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਆਏ ਹਾਂ। ਮੈਂ ਇੱਕੋ ਹੀ ਗੱਲ ਕਹੂੰਗਾ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਕਿ ਇੱਕ ਪਾਸੇ ਇੱਕ ਆਮ ਇਨਸਾਨ ਹੈ ਜੋ ਤੁਹਾਡੇ ਵਿੱਚ ਲੁਧਿਆਣਾ ਵੈਸਟ ਦੇ ਵਿੱਚ ਜੰਮਿਆ ਪਲਿਆ ਤੇ ਤੁਹਾਡੇ ਹੱਕਾਂ ਦੀ ਲੜਾਈ ਸੌ ਦੇ ਵਿੱਚੋਂ ਸੱਠ ਪਰਸੈਂਟ ਜੋ ਕੇਸ ਨੇ ਹਾਈ ਕੋਰਟ ਦੇ, ਉਹ ਫ੍ਰੀ ਦੇ ਵਿੱਚ ਲੜਦੇ ਆਏ ਨੇ, ਕਿਉਂਕਿ ਉਹਨਾਂ ਨੂੰ ਗਰੀਬ ਲੋਕਾਂ ਦਾ ਦਰਦ ਪਤਾ ਹੈ, ਉਹਨਾਂ ਦੀ ਫਾਈਨੈਂਸ਼ੀਅਲ ਹਾਲਤ ਪਤਾ ਹੈ ਤੇ ਸਰਕਾਰ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਪਤਾ ਹੈ। ਦੂਜੇ ਪਾਸੇ ਕਾਂਗਰਸ ਹੈ, ਆਮ ਆਦਮੀ ਹੈ, ਇੱਕ ਕਰਪਟ ਲੀਡਰ ਹੈ ਤੇ ਇੱਕ ਬਾਹਰੋਂ ਆਇਆ ਲੀਡਰ ਹੈ ਜਿਹਨੂੰ ਨਾ ਲੁਧਿਆਣੇ ਦਾ ਪਤਾ ਹੈ, ਨਾ ਪੰਜਾਬ ਦਾ ਪਤਾ ਹੈ, ਸਿਰਫ ਰਾਜਨੀਤੀ ਕਰਨ, ਪੈਸਾ ਕਮਾਉਣ ਇੱਥੇ ਆਏ ਨੇ।
ਓਕੇ ਜੀ।
ਚਾਹੁੰਦੇ ਆ ਕਿ ਜੋ ਸੰਜੀਵ ਅਰੋੜਾ ਇਲੈਕਸ਼ਨ ਲੜਦਾ ਪਿਆ ਹੈ, ਉਹ ਸਿਰਫ ਲੁਧਿਆਣੇ ਵਾਸਤੇ ਇਲੈਕਸ਼ਨ ਨਹੀਂ ਲੜਦਾ ਪਿਆ, ਉਹ ਅਰਵਿੰਦ ਕੇਜਰੀਵਾਲ ਵਾਸਤੇ ਇਲੈਕਸ਼ਨ ਲੜਦਾ ਪਿਆ ਹੈ, ਜੋ ਕਿ ਉਹਨੂੰ ਸੀਟ ਉਹਨੇ ਖਾਲੀ ਕਰਕੇ ਦੇਣੀ ਹੈ। ਤੇ ਪੰਜਾਬ ਦੇ ਵਿੱਚ ਦਿੱਲੀ ਦਾ ਸਾਰਾ ਕੁਛ ਰਾਜ ਭਾਗ ਇਹ ਪੰਜਾਬ ਦੇ ਵਿੱਚ ਪਹਿਲਾਂ ਦਿੱਲੀ ਨੂੰ ਚਲਾਉਂਦੇ ਸੀ, ਹੁਣ ਉਹ ਆਣ ਕੇ ਪੰਜਾਬ ਦੇ ਵਿੱਚ ਚਲਾਉਣਗੇ ਤੇ ਉਹ ਪੰਜਾਬੀ ਬਰਦਾਸ਼ਤ ਨਹੀਂ ਕਰਨ ਦੇਣਗੇ। ਤੇ ਖੇਤਰੀ ਪਾਰਟੀ ਨੂੰ, ਅਕਾਲੀ ਦਲ ਨੂੰ ਵਾਪਸ ਲਿਆ ਕੇ ਪੰਜਾਬ ਨੂੰ ਉਹਨਾਂ ਆਪਦੇ ਹੱਕਾਂ ਦਿਵਾਉਣ ਦੀ ਕੋਸ਼ਿਸ਼ ਕਰਨਗੇ, ਜੋ ਕਿ ਅੱਗੇ ਹੱਕ ਉਹਨਾਂ ਅਕਾਲੀ ਦਲ ਨੇ ਹਰੇਕ ਵਰਗ ਨੂੰ, ਹਿੰਦੂ ਭਾਈਚਾਰੇ ਨੂੰ, ਜਿੰਨੇ ਵੀ ਧਰਮ ਨੇ ਉਹਨਾਂ ਨੂੰ ਨਾਲ ਲੈ ਕੇ ਚੱਲੇ ਨੇ।
ਸਿਵਾਏ ਜੋ ਇਹਨਾਂ ਕ- ਘਪਲੇ ਵੱਡੇ ਵੱਡੇ ਕੀਤੇ ਨੇ, ਇਹ ਜੇਲ੍ਹਾਂ 'ਚ ਵੀ ਉਹ ਆਏ ਨੇ, ਕਿਸੇ ਤਰ੍ਹਾਂ ਦਾ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾ ਗਾ, ਕੁਛ ਨਹੀਂ ਹੈਗਾ, ਸਿਰਫ ਬਦਮਾਸ਼ੀ ਤੇ ਪੈਸਾ ਹੈ। ਪੈਸਾ ਉਹ ਵੀ ਲੋਕਾਂ ਦਾ ਹੈ ਤੇ ਲੋਕਾਂ ਦੀ ਲਾਉਣਾ ਚਾਹੁੰਦੇ ਨੇ। ਇਹ ਅ, ਸਾਡੀ ਤਾਂ ਇਹੀ ਅਪੀਲ ਹੈ, ਸੰਜੀਵ ਅਰੋੜੇ ਤੋਂ ਵੀ ਪੈਸੇ ਲੈ ਲਓ, ਆਸ਼ੂ ਤੋਂ ਵੀ ਪੈਸੇ ਲੈ ਲਓ, ਉਹ ਤੁਹਾਡੇ ਹੀ ਪੈਸੇ ਨੇ, ਉਹਨਾਂ ਕੋਈ ਵੋਟ ਅਹਿਸਾਨ ਨਹੀਂ ਕਰਨਾ ਗਾ ਤੇ ਵੋਟ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਕਾਮਯਾਬ ਕਰੋ, ਜੋ ਕਿ ਰੁਕੀ ਹੋਈ ਵਿਕਾਸ ਦੀ ਰਫ਼ਤਾਰ ਦਸਾਂ ਸਾਲਾਂ ਬਾਅਦ ਆਣ ਕੇ ਵਾਪਸੀ ਕਰੇਗੀ ਤੇ ਇੱਕ ਪੰਜਾਬ ਦਾ ਸੁਨਹਿਰਾ ਭਵਿੱਖ ਤੈਅ ਹੋਏਗਾ।